ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸਤਨਾਮ ਸਿੰਘ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ ਜੀ, ਵਧੀਆ, ਠੀਕ ਹੈ। ਵਾਹ ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਮੇਰਾ ਬਾਬੇ ਦੀ ਫੁੱਲ।
ਮੇਰਾ
ਅੱਜ ਫਿਰ ਕਿੰਨੇ ਆ ਬਾਈ ਜੀ?
ਆ ਆਪਣੇ ਕੋਲ ਹੈਗੀਆਂ 6-7 ਵਾ।
6-7 ਹੈਗੇ।
ਹਾਂਜੀ।
ਚਲੋ ਕਰੀ ਸ਼ੁਰੂ, ਦੱਸੋ ਜੀ ਫਿਰ ਇਹਦੇ ਬਾਰੇ।
ਹਾਂ ਕਰ। ਇਹ ਗੱਭਣ ਆ ਜੀ।
ਅਜੇ ਗੱਭਣ, ਅਜੇ ਇੱਕ ਹਫ਼ਤਾ ਲੈ ਜੂਗਾ।
ਆ ਹਫਤਾ ਲੈ ਜੂ ਹਲੇ ਖੁੱਲਾ। ਹਾਂਜੀ।
ਠੀਕ ਆ। ਸੂਆ ਬਾਈ ਜੀ ਖੋਲੋ ਫਿਰ।
ਦੂਜਾ ਜੀ। ਲਓ ਜੀ।
ਲਓ ਜੀ, ਦੂਜਾ ਸੂਆ ਤੇ ਗੱਬਨ ਝੋਟੀ ਆ ਤੇ ਕਾਹਦੀ ਸ਼ਾਹ ਝੋਟੀ ਆ। ਦੇਖੋ ਸਤਨਾਮ ਸਿੰਘ ਜੀ, ਕਿੰਨਾ ਕੁ ਦੁੱਧ ਹੈ ਇਹ?
ਇਹ ਦੋਸਤੋ ਪਿਛਲੇ ਸੂਏ ਦੇ 12-13 ਕਿਲੋ ਹੁੰਦੇ, ਐਤਕੀ ਸ਼ਾਇਦ 15 ਕਿਲੋ ਝੋਟੀ ਦੁੱਧ ਦੇ ਜੂ।
ਠੀਕ ਆ। ਵਾਹ, ਬਹੁਤ ਸੋਹਣਾ ਲੈਵਾ ਬਾਈ। ਆ ਜਾਓ, ਆ ਜਾਓ, ਆ ਜਾਓ।
ਹਲੇ ਹਫਤਾ ਰਹਿੰਦਾ ਇਹਦਾ, ਹਫਤਾ ਰਹਿੰਦਾ, ਕੋਈ ਪੁੜਾ ਪੁੜਾ ਨਹੀਂ ਹਲੇ ਨਿਕਲਦਾ।
ਹਾਂਜੀ, ਨਹੀਂ ਨਹੀਂ, ਮੈਂ ਬਹੁਤ ਚੰਗੀ ਆ।
ਬੰਨੀ ਬਹੁਤ ਜ਼ਿਆਦਾ
ਬਸ ਠੀਕ ਆ, ਜੇ ਬਣੂਗੀ ਪੂਰਾ ਅਜੇ।
ਬੜੀ ਬੜੀ ਬਣਨੀ ਸੰਦੀਪ ਸਾਹਿਬ, ਮੈਂ ਬਹੁਤ ਜ਼ਿਆਦਾ ਚੰਗੀ ਹੈ, ਮੈਂ ਬਹੁਤ ਚੰਗੀ ਹੈ।
ਹਾਂ, ਨਹੀਂ ਚੰਗੀ ਚੰਗੀ, ਮੈਂ ਬਹੁਤ ਚੰਗੀ। ਹਾਂਜੀ ਫਿਰ
ਮੁੱਲ ਤਾਂ ਸੰਦੀਪ ਸਾਹਿਬ ਮੈਂ ਸਵਾ ਕਰੀ ਜਾਈਏ, ਇੱਕ ਵੀਹ ਦੀ ਦੇ ਦਈਏ,
ਹਾਂ, ਇੱਕੋ ਹੀ ਜਾਇਜ਼ ਮੁੱਲ ਬਸ, ਜਿਹੜਾ ਐ ਫਟਾਫਟ ਜਾਣਾ।
ਇੱਕ ਦਸ ਦੀ ਦੇਣੀ, ਉਹਦੇ ਵਿੱਚ 1000 ਰੁਪਇਆ ਛੋੜ ਕਰਨੀ।
ਚਲੋ ਠੀਕ ਆ, ਬਸ ਬਸ ਠੀਕ ਆ। ਆ ਜਾਓ ਫਿਰ, ਆ ਜਾਓ। ਲਓ ਜੀ, ਇਹ ਹਾਂਜੀ
ਇਹ ਸੂਈ ਆ, ਅੱਜ ਇਹਨੂੰ ਸਤਵਾਂ ਦੇਣਾ, 13 ਕਿਲੋ ਇਹਦੇ ਥੱਲੇ ਮਿੰਤੀ ਦਾ ਦੁੱਧ ਆ।
ਹਾਂ, 13 ਕਿਲੋ ਮਿੰਤੀ ਵਾਲਾ ਹੈ।
ਹਾਂ, ਜਿਹੜਾ ਮਰਜ਼ੀ ਮਿਣ ਕੇ ਲੈ ਲੇ, ਦੋ ਡੰਗ ਚੋਵੇ, ਚਾਰ ਡੰਗ ਚੋਵੇ।
ਲਓ ਇਹ ਵੀ ਖੋਲੋ। ਲਓ ਜੀ, 13 ਕਿਲੋ ਮਿੰਤੀ ਵਾਲਾ ਦੁੱਧ ਹੈਗਾ ਜੀ। ਤੇ ਦੇਖ ਵੱਡੀ ਮੈਂ ਆ ਜੀ, ਸੂਈ ਨਹੀਂ, ਸੂਬੀ ਹੈ।
ਵੱਡੀ ਨਹੀਂ ਆ, ਐ ਸੂਬੀ। ਹਾਂਜੀ,
ਠੀਕ ਆ। ਲਓ ਜੀ, ਇਹ ਵੀ ਦੇਖੋ। ਵਾਹ ਜੀ ਵਾਹ, ਵੇਖੋ ਥਾਲੇ ਵਾਹ, ਤੇ ਬਹੁਤ ਜ਼ਬਰਦਸਤ ਮੈਂ ਵੀ। ਨਹੀਂ ਠੀਕ ਆ ਫਿਰ ਵੀ ਸਿਰਾ ਹੀ ਮੈਂ ਵੀ, ਇਹ ਵੀ ਚੰਗੀ ਆ।
ਮੈਂ ਬਹੁਤ ਜ਼ਿਆਦਾ ਚੰਗੀ ਹੈ ਜੀ, ਬਹੁਤ ਜ਼ਿਆਦਾ ਚੰਗੀ ਆ ਮੈਂ।
ਨਹੀਂ ਬਹੁਤ ਚੰਗੀ ਮੈਂ, ਬਸ ਠੀਕ ਆ। ਹਾਂਜੀ ਫਿਰ
ਇਹ ਹਾਂ ਨਾ ਇੱਕ 15 ਦੀ ਦੇ ਦਾਂਗੇ।
ਇੱਕ 15 ਦੀ ਛੋੜ ਹੀ ਹੋਣੀ ਬਸ।
ਹਾਂਜੀ ਹਾਂਜੀ, ਛੋੜ ਹੀ ਕਰਨੀ ਇਹਦੇ 'ਚ।
ਚਲੋ ਠੀਕ ਆ। ਤੇ ਆਹ
ਇਹ ਮੈਂ ਕੱਲ ਰਾਤ ਦੀ ਸੂਈ।
ਅੱਛਾ ਕੱਲ ਰਾਤ ਦੀ ਸੂਈ ਆ,
ਹਾਂਜੀ, 10 ਕਿਲੋ ਬੋਲੇ ਤੋਂ ਸਟਾਰਟ ਵਾ।
10 ਕਿਲੋ ਬੋਲ ਸਟਾਰਟ ਆ ਜੀ। ਬੱਚਾ ਮਰ ਕੀ ਆ ਗਿਆ, ਕੱਟੀ ਮਗਰ ਆ ਗਈ ਆ।
ਇਹਦੇ ਮਗਰ ਕੱਟੀ ਹੈ ਜੀ। ਹਾਂਜੀ,
ਲਓ ਜੀ, ਇਹ ਵੀ ਦੇਖੋ, ਚਵਾ ਪਸਮਾ ਬਿਲਕੁਲ ਵਧੀਆ ਜੀ, ਇੱਕ ਨੰਬਰ ਚਵਾ ਪਸਮਾ ਤੇ ਵੱਡੀ ਮੈਂ ਪੂਰੀ, ਬਹੁਤ ਸੋਹਣੀ ਮੱਝ ਆ।
ਇੱਕ ਨੰਬਰ ਦਾ ਜੀ।
ਆਹ ਦੇਖੋ, ਆ ਜਾਓ, ਆ ਜਾਓ, ਆ ਜਾਓ ਬਾਈ ਜੀ, ਆ ਜਾਓ। ਬਸ ਠੀਕ ਆ, ਬਸ ਠੀਕ ਆ। ਹਾਂਜੀ ਫਿਰ
ਇਹ ਮੁੱਲ ਲੱਖ ਕਰੀਏ, ਜੋ ਮਰਜ਼ੀ ਕਰੀਏ।
ਹਾਂ।
ਇਹ 95 ਦੀ ਦੇ ਦਈਏ।
95,000 ਦੀ।
90 ਦੀ ਦੇ ਦਾਂਗੇ ਹਾਂ।
ਚਲੋ ਜਾਣ ਦੋ।
ਹਾਂਜੀ, ਬੌਲੀ ਬੰਦੀ ਦਹੀਂ ਵਾਲੀ ਚਮਚਾ ਨਾ ਖਾ ਲਓ।
ਬਸ ਠੀਕ ਆ, ਬਸ ਠੀਕ ਆ। ਤੇ ਆਹ?
ਇਹ ਜਿਹੜੀ ਸੂਈ ਹੈ।
ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹਫਤਾ ਹੋ ਗਿਆ ਜੀ।
ਹਾਂ।
ਹਾਂਜੀ, ਦੋਂਦੀ ਹੈ।
ਅੱਛਾ, ਦੁੱਧ ਕਿੰਨਾ?
ਦੁੱਧ ਦੇ ਥੱਲੇ 10 ਕਿਲੋ ਖੁੱਲਾ, ਕੋਈ ਚਾਰ ਡੰਗ ਚੋਵੇ, ਪੰਜ ਡੰਗ ਚੋਵੇ।
ਤੋਰੋ ਵੀ। ਲਓ ਜੀ, ਦੇਖੋ ਸੋਹਣੀ ਝੋਟੀ ਤੇ ਵੱਡੀ ਝੋਟੀ ਨਾਲੇ ਪੂਰੀ। ਚੁਆਈ ਵਧੀਆ ਬਿਲਕੁਲ।
ਇੱਕ ਨੰਬਰ ਹੈ।
ਕੱਟਾ ਕੱਟੀ?
ਇਹਦੇ ਮਗਰ ਕਟਾ ਜੀ।
ਕੱਟਾ ਮਗਰ ਆ ਗਿਆ।
ਹਾਂ,
ਲੋ ਇਹ ਵੀ ਦੇਖੋ ਮੈਂ, ਤੋਰ ਲਓ, ਤੋਰ ਲਓ। ਬਸ ਠੀਕ ਆ।
ਪਿਓਰ ਦੋ ਦੰਦ ਦਾ।
ਕੱਟਾ ਨਾ ਕੱਟਾ ਕੱਟਾ।
ਕੱਟਾ ਕੱਟਾ।
ਠੀਕ ਹੈ, ਦੋ ਦੰਦ ਦੀ ਆ, ਦੋ ਦੰਦ। ਚੱਲਣ ਦੇ ਕੋਈ ਨਹੀਂ। ਸਲਾਮ ਸਾਹਿਬ, ਇਹਦਾ ਰੇਟ?
ਇਹਦਾ ਇੱਕ ਪੰਜ ਕਰੀਏ, ਲੱਖ ਕਰੀਏ, 95 ਦੀ ਦੇ ਦਾਂਗੇ।
95,000 ਦੀ।
95 ਦੀ ਦੇ ਦਾਂਗੇ।
ਚਲੋ ਠੀਕ ਹੈ, ਠੀਕ ਹੈ, ਚੱਲਣ ਦਿਓ ਜੀ। ਤੇ ਆਹ?
ਇਹ ਝੋਟੀ ਮਹੀਨੇ ਦੀ ਸੂਈ ਹੈ ਜੀ।
ਅੱਛਾ, ਬੱਚਾ ਹੈ ਨਹੀਂ?
ਹਾਂਜੀ। ਨਹੀਂ, ਬੱਚਾ ਨਹੀਂਗਾ, ਬੱਚਾ ਮਰ ਗਿਆ।
ਦੁੱਧ ਕਿੰਨਾ?
ਮਿਲਦੀ ਭਾੜੇ ਤੇ ਹੀ।
ਠੀਕ ਆ।
ਦੁੱਧ ਦੇ ਥੱਲੇ ਲੀਟਰ ਦਾ ਮਿਣਵਾ ਜਿਹੜਾ ਉਹ 8 ਕਿਲੋ ਵਿਖਾਵਾ, ਭਾਵੇਂ ਦਸਾਂ ਦਾ ਕਰਾ ਲਓ।
ਠੀਕ ਆ।
ਹਾਂਜੀ ਹਾਂਜੀ।
8 ਕਿਲੋ ਤਾਂ ਹੈਗਾ ਨਾ? ਲਓ ਜੀ, 8 ਕਿਲੋ ਦੁੱਧ।
ਚੋਣ ਇੱਕ ਨੰਬਰ ਜੀ।
ਨੀਲੀ ਝੋਟੀ ਹੈ ਜੀ। ਦੂਜਾ ਸੂਆ ਹੋਊਗੀ?
ਹਾਂਜੀ, ਨਹੀਂ, ਇਹ ਪਹਿਲਾਂ ਨੀ ਸੂਈ ਜੀ।
ਅੱਛਾ, ਪਹਿਲਾ ਸੂਆ।
ਹਾਂਜੀ।
ਠੀਕ ਆ। ਲਓ ਜੀ, ਵੇਖੋ ਆਮ ਪਸ਼ੂ ਵਾਲੇ ਜਿੰਨਾ ਕੱਦ ਰੋਟੀ ਮੈਂ ਦਰਮਿਆਨੇ ਕਰਦੀ ਹੈ ਹਨਾ ਜੀ?
ਹਾਂਜੀ। ਨਹੀਂ,
ਹਾਂ ਬਿਲਕੁਲ। ਆ ਜਾਓ।
ਪਿਓਰ ਨੀਲੀ ਦੀ ਆ।
ਪਿਓਰ ਨੀਲੀ। ਬਸ ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀ ਮਾਰਾ?
ਇਹ 55 ਦੀ ਦੇ ਦਈਏ।
ਇਹ 55,000 ਦੀ?
55 ਦੀ।
57 ਦੀ?
55 ਦੀ।
ਹੋਰ ਹੋ ਜਾਊਗਾ?
52 ਦੀ ਦੇ ਦਾਂਗੇ।
ਜਾਣ ਦੋ।
ਹਾਂ, ਪੂਰੇ 50 ਦੀ ਦੇਣੀ ਆ, ਇੱਕ 200 ਰੁਪਈਆ ਛੋੜ ਕਰਨੀ, ਦੁੱਧ ਲੀਟਰ ਨਾਲ ਮਿਣ ਕੇ 8 ਕਿਲੋ ਲੈ ਲਓ।
ਠੀਕ ਆ, ਬਸ ਠੀਕ ਆ ਬਾਈ। ਚਲੋ ਠੀਕ ਆ, ਠੀਕ ਆ।
ਹਾਂਜੀ, ਬਸ ਇਹੋ ਹੀ ਹੈ, ਇਹ ਨਹੀਂ ਪਾਉਣਾ।
ਆ ਨਹੀਂ ਗਿਆ। ਲਓ ਜੀ, ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾਇਆ ਕਰੋ, ਕਿਦੋਂ ਪਸ਼ੂ ਲੈਣਾ ਕਿਦੋਂ ਵੀਡੀਓ ਲੈਣਾ, ਪਰ ਤੁਹਾਡਾ ਹੱਕ ਬਣਦਾ ਹਨਾ ਬਾਈ ਜੀ? ਆ ਤਸੱਲੀ ਨਾਲ।
ਬਾਈ ਜੀ, ਜਿੰਨੇ ਰੁਪਈਏ ਲਾਉਣੇ ਆ ਉਹਦੀ ਤਸੱਲੀ ਕਰਿਆ ਕਰੋ, ਮੁੜ ਕੇ ਕਿਸੇ ਨੂੰ ਉਲਾਂਭਾ ਦੇਣਾ ਮਾੜਾ ਜੀ।
ਬਸ ਠੀਕ ਆ,
ਆਪਦੀ ਤਸੱਲੀ ਕਰ ਲਿਆ ਕਰੋ ਪਹਿਲਾਂ, ਐ ਵੇਖ ਲਿਆ ਕਰੋ, ਵੀਡੀਓ ਜੱਜ ਲਿਆ ਕਰੋ।
ਠੀਕ ਆ ਬਾਈ।
ਹਾਂਜੀ।
ਬੋਲੋ ਨੰਬਰ।
ਨੰਬਰ ਆ ਪਿੰਡ ਆਪਣਾ ਜੀਓ ਵਾਲਾ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।